ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਚਾਟੀਵਿੰਡ ਚੌਂਕ, ਬਾਬਾ ਦੀਪ ਸਿੰਘ ਦਾ ਸਥਾਨ, ਐਤਵਾਰ ਸੱਤ ਤੋਂ ਅੱਠ ਲੱਖ ਸਰੀਰ ਸੀਸ ਝੁਕਾਉਂਦਾ ਹੈ ਤੇ ਤਿੰਨ ਚਾਰ ਲੱਖ ਸਰੀਰ ਇਕੱਠਾ ਚੁਪਹਿਰਾ ਕੱਟਦਾ ਬਾਰਾਂ ਤੋਂ ਚਾਰ। ਉਹ ਫਿਰ ਬਹੁਤ ਜ਼ਿਆਦਾ ਇਕੱਠ ਸੀ। ਇਹ ਸ਼ੈੱਡ ਜਿਹੜਾ ਏ ਸੀ ਪੀ ਸ਼ੀਟ ਦਾ, ਸ਼੍ਰੋਮਣੀ ਕਮੇਟੀ ਦੀ ਆਗਿਆ ਨਾਲ, ਪ੍ਰਧਾਨ ਜੀ ਆਗਿਆ ਨਾਲ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਦੀ ਆਗਿਆ ਨਾਲ, ਤਕਰੀਬਨ ਇਹਦੇ ਥੱਲੇ ਢਾਈ ਤਿੰਨ ਹਜ਼ਾਰ ਸਰੀਰ ਬੈਠ ਜਾਂਦਾ, ਸਾਰੇ ਪੱਖੇ ਵਗੈਰਾ, ਤੇ ਇਹ ਸੰਗਤਾਂ ਸਹੂਲਤ ਪ੍ਰਾਪਤ ਕਰ ਰਹੀਆਂ ਨੇ। ਹੁਣ ਬਾਹਰ ਜਿੱਥੇ ਜੋੜੇ ਘਰ ਹੈ, ਛਬੀਲ ਹੈ, ਉੱਥੇ ਹੁਣ ਬਾਰਾਂ ਤਰੀਕ ਨੂੰ ਟਾਈਮ ਦਿੱਤਾ ਪ੍ਰਧਾਨ ਜੀ ਨੇ, ਉੱਥੇ ਵੀ ਇਸੇ ਤਰ੍ਹਾਂ ਦਾ ਸ਼ੈੱਡ ਬਾਬਾ ਦੀਪ ਸਿੰਘ ਸੇਵਾ ਲੈਣ। ਇਹ ਜਿੰਨੀ ਕੁ ਇਸ ਵੇਲੇ ਲੋੜ ਹੈ ਇਸ ਸਥਾਨ 'ਤੇ, ਸੰਗਤਾਂ ਦੀ ਆਮਦ ਵੱਧਦੀ ਜਾ ਰਹੀ ਹੈ ਤੇ ਸੰਗਤਾਂ ਦੀ ਆਮਦ ਵਾਸਤੇ ਵੱਧ ਤੋਂ ਵੱਧ ਸਹੂਲਤਾਂ ਦੀ ਲੋੜ ਹੈ। ਮਹਾਰਾਜ ਸੇਵਾ ਲੈ ਰਹੇ ਬੀਬੀ ਕੋਲਾਂ ਭਲਾਈ। ਵਾਹਿਗੁਰੂ।
ਕਿੰਨਾ ਸਮਾਂ ਲੱਗ ਗਿਆ ਅਹ, ਜੋ ਇਸ ਸ਼ੈੱਡ ਨੂੰ ਜਿਹੜਾ ਪੂਰਨ ਤੌਰ ਤੇ ਸਮਾਪਤੀ
ਇਹ ਇਹ ਤਿੰਨ ਕੁ ਮਹੀਨੇ ਚ, ਮੈਂ ਤਿੰਨ ਚਾਰ ਮਹੀਨੇ 'ਚ ਤਿਆਰ ਹੋ ਗਿਆ ਸੀ ਸਾਰਾ ਜੀ। ਇਹ ਸਾਰਾ ਆਪਣਾ ਛੇ ਇੰਚ ਦਾ ਪਾਈਪ ਥੋੜ੍ਹਾ ਔਖਾ ਮਿਲਦਾ ਸਟੀਲ ਦਾ, ਉਹ ਕੰਪਨੀ ਕੋਲ ਲਿਆ। ਫਿਰ ਇਹਦੇ ਉੱਤੇ ਜਿਹੜੀ ਟੀਨ ਪੈਂਦੀ, ਉਹ ਸਟੀਲ ਤੇ ਅਲਮੀਨੀਅਮ ਤੇ ਲੋਹਾ ਮਿਕਸ ਹੁੰਦਾ, ਉਹ ਵਾਲੀ ਹੈ। ਉਹ ਸਾਰੇ ਲੋਹੇ ਦਾ ਜਾਲ ਵੱਜਦਾ, ਫਿਰ ਅਲਮੀਨੀਅਮ ਦਾ ਵੱਜਦਾ, ਉਹਦੇ ਨਾਲ ਏ ਸੀ ਪੀ ਸ਼ੀਟ ਜਿਹੜੀ ਸਾਰੀ ਲੱਗਦੀ ਹੈ। ਤਿੰਨ ਚਾਰ ਮਹੀਨੇ ਦਾ ਸਮਾਂ ਲੱਗ ਗਿਆ।
ਜੀ ਪ੍ਰਧਾਨ ਸਾਹਿਬ, ਅੱਜ
ਭਾਈ ਗੁਰਇਕਬਾਲ ਸਿੰਘ ਜੀ ਇਹ ਕੀਰਤਨ ਦੀ ਸ਼ਹਿਬਰ ਲਾਉਂਦੇ ਆ। ਕੀਰਤਨ ਦੀ ਵਰਖਾ ਦੁਆਰਾ ਸੰਗਤਾਂ ਦੀਆਂ ਮਾਨਸਿਕ ਭਾਵਨਾਵਾਂ ਜਿਹੜੀਆਂ ਕਮਜ਼ੋਰ ਹੋਈਆਂ, ਉਹਨਾਂ ਨੂੰ ਤਕੜੇ ਕਰਦੇ ਆ। ਉੱਥੇ ਗੁਰੂ ਘਰਾਂ ਦੀਆਂ ਸੇਵਾਵਾਂ ਵੀ ਵੱਡੀਆਂ ਕਰਦੇ ਆ ਤੇ ਸੇਵਾਵਾਂ ਵੀ ਚੁੱਪ ਚਪੀਤੇ ਕਰ ਜਾਂਦੇ ਆ। ਆਹ ਜਿਹੜਾ ਸਥਾਨ ਗੁਰਦੁਆਰਾ ਸ਼ਹੀਦ ਗੰਜ, ਇਹ ਉਹ ਸਥਾਨ ਆ ਜਿਹੜਾ ਅਦੁੱਤੀ ਸਾਡੇ ਸਿੱਖ ਪੰਥ ਦਾ ਵੱਡਾ ਮਾਣ ਔਰ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਸਥਾਨ ਦੇ ਉੱਤੇ ਆ ਸੰਗਤਾਂ ਦੇ, ਕਿਉਂਕਿ ਚੁਪਹਿਰੇ ਦਾ ਜਿਹੜੇ ਸਮਾਂ ਹੁੰਦਾ, ਬਹੁਤ ਵੱਡੀ ਸੰਗਤ ਪੱਧਰ ਤੇ ਆਉਂਦੀ ਆ। ਆ ਜਿੰਨੀਆਂ ਸ਼ੈੱਡਾਂ ਜਿਹੜੀਆਂ ਆ, ਇਹ ਸਾਰੀਆਂ ਇਹਨਾਂ ਨੇ ਸੇਵਾ ਕੀਤੀ ਤੇ ਸੇਵਾ ਵੀ ਬਹੁਤ ਛੇਤੀ ਕੀਤੀ ਆ। ਤੇ ਅਗਾਂਹ ਵਾਲੀ ਜਿਹੜੀ ਸੇਵਾ ਉਹ ਅਸੀਂ ਬਾਰਾਂ ਨੂੰ ਹੁਣ ਪ੍ਰਾਰੰਭ ਕਰਾਂਗੇ। ਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਭਾਈ ਸਾਹਿਬ ਜੀ ਨੂੰ ਦੇਹ ਅਰੋਗਤਾ ਤੰਦਰੁਸਤੀ ਤੇ ਸਤਿਗੁਰੂ ਜੀ ਜਿਹੜੀ ਦਾਤ ਇਹਨਾਂ ਦੇ ਕੋਲ ਵਡਮੁੱਲੀ ਕੀਰਤਨ ਦੀ ਆ, ਇਹ ਆਮ ਸਿੱਖ ਦੇ ਹਿੱਸੇ ਨਹੀਂ ਆਉਂਦੀ, ਇਹ ਤਾਂ ਗੁਰੂ ਤਰੁੱਠ ਜਾਏ ਤੇ ਤਾਂ ਹੀ ਉਹ ਹਿੱਸੇ ਆਉਂਦੀ ਆ। ਗੁਰੂ ਸਾਹਿਬ ਜੀ ਪੂਰਨ ਤੌਰ ਤੇ ਦੇਹ ਅਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਇੰਨੀ ਬੇਨਤੀ ਕਰਕੇ ਬਾਕੀ ਬਾਰਾਂ ਤਰੀਕ ਨੂੰ ਫਿਰ ਬਾਬਾ ਜੀ ਕੋਲ, ਭਾਈ ਸਾਹਿਬ ਦੇ ਕੋਲ ਨੌ ਵਜੇ ਹਾਜ਼ਰੀ ਭਰਾਂਗੇ। ਉਦਣ ਫਿਰ ਬੈਠ ਕੇ ਸਾਰੇ ਵਿਚਾਰ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ।